ਨਮਸਕਾਰ ਦੋਸਤੋ, DainikSavera ਦੇਖਣ ਵਾਸਤੇ ਦੋਸਤੋ ਸਵਾਗਤ ਹੈ ਤੁਹਾਨੂੰ। ਦੱਸ ਦਈਏ Dinanagar ਤੋਂ ਲੈ ਕੇ ਪੁਰਾਣੇ ਸ਼ਹਿਰ ਤੱਕ ਜਿਹੜਾ ਰੋਡ ਹੈ ਉਹ ਬੜੇ ਹੀ ਖਸਤਾ ਹਾਲਾਤ ਦੇ ਵਿੱਚ ਹੈ। ਕਿਤੇ ਚੱਲਦੇ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲੋਕ ਇਕੱਠੇ ਹੋਏ, ਲੋਕ ਇਕੱਠੇ ਹੋ ਕੇ ਕਿਹੜਾ ਸੰਘਰਸ਼ ਕਰਦੇ ਨਜ਼ਰ ਆਉਂਦੇ ਪਏ ਆ ਔਰ ਲੋਕਾਂ ਵੱਲੋਂ ਦੱਸਿਆ ਵੀ ਜਾ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਕਿਹੜਾ ਸੰਘਰਸ਼ ਕਰਦੇ ਪਏ ਆ ਔਰ ਲੋਕਾਂ ਨੂੰ ਕਿਹੜਾ ਆਉਣ ਜਾਣ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਲੋਕਾਂ ਨੇ ਇੱਥੇ ਵੀ ਦੱਸਿਆ ਕਿ ਕਦੋਂ ਕੋਈ ਬਿਮਾਰ ਹੋ ਜਾਂਦਾ, ਕੁਛ ਹੋ ਜਾਂਦਾ ਤਾਂ ਉਹਨੂੰ ਜਾਣ ਦੇ ਵਿੱਚ ਘੱਟੋ ਘੱਟ ਅੱਧਾ ਤੋਂ ਅੱਧਾ ਪੌਣਾ ਘੰਟਾ ਲੱਗ ਜਾਂਦਾ, ਜਿਹਦੇ ਚਲਦੇ ਕਾਫੀ ਮੁਸ਼ਕਲਾਂ ਆਉਂਦੀਆਂ। ਲੋਕ ਵੀ ਸਾਡੇ ਨਾਲ ਜੁੜੇ ਆ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਮਾਮਲਾ। ਸਰ, ਕੀ ਨਾਮ ਆਪਣਾ?
ਮੇਰਾ ਜੀ ਬਲਦੇਵ ਰਾਜ ਹੈ।
ਦੇਵ ਜੀ, ਕੀ ਕਹਿਣਾ ਚਾਹੋਗੇ, ਕਿੰਨੀ ਦੇਰ ਦੀ ਇਹ ਸੜਕ ਦੀ ਸਮੱਸਿਆ ਹੈ, ਉਹ ਕਿੱਥੋਂ ਲੈ ਕੇ ਕਿੱਥੋਂ ਤੱਕ ਰੋਡ ਹੈਗਾ ਇਹ?
ਇਹ ਪੁਰਾਣੇ ਸ਼ਹਿਰ ਤੋਂ ਲੈ ਕੇ ਤੇ ਪੰਡੋਰੀ ਤੱਕ ਹੈ, ਜਿਹਦੀ ਇਹ ਬਹੁਤ ਹੀ ਖਸਤਾ ਹਾਲਤ ਹੈ।
ਤੇ ਪ੍ਰਸ਼ਾਸਨ ਵੱਲੋਂ ਧਿਆਨ ਨਹੀਂ ਦਿੱਤਾ ਜਾਂਦਾ?
ਲੋਕੀ ਵਿਚਾਰੇ ਬਥੇਰੇ ਉਪਰਾਲੇ ਕਰ ਰਹੇ ਆ, ਲੇਕਿਨ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਕਿੰਨੀ ਦੇਰ ਤੋਂ ਸਮੱਸਿਆ ਆ ਰਹੀ ਹੈ?
ਕਾਫੀ ਦੇਰ ਹੋ ਗਈ ਹੈ, ਇਸੇ ਤਰ੍ਹਾਂ ਹੀ ਆ। ਵੇਖੋ ਮੋਟਰ ਗੱਡੀਆਂ ਜਾ ਰਹੀਆਂ ਕਿਸ ਤਰ੍ਹਾਂ, ਬਹੁਤ ਮਾੜਾ ਹਾਲ ਹੈ।
ਜਿੱਦਾਂ ਕਿ ਹੁਣ ਬਰਸਾਤਾਂ ਹੋ ਰਹੀਆਂ, ਬਰਸਾਤਾਂ ਦੇ ਵਿੱਚ ਕਿੱਦਾਂ ਦੇ ਹਾਲਾਤ ਹੁੰਦੇ ਰੋਡ ਦੇ?
ਵੇਖੋ ਜੀ, ਤੁਹਾਡੇ ਸਾਹਮਣੇ ਹੀ ਹੈ, ਆਉਣਾ ਜਾਣਾ ਵੀ ਮੁਸ਼ਕਲ ਹੋਇਆ ਪਿਆ। ਕੋਈ ਬਿਮਾਰ ਹੋਏ ਤੇ ਉਹਦੇ ਲਈ ਤੇ ਸ਼ਾਲਿਆਂ ਤੱਕ ਵੀ ਪਹੁੰਚਣਾ ਬਹੁਤ ਮੁਸ਼ਕਲ ਹੈ ਜੀ।
ਦੇਖਣ ਨੂੰ ਮਿਲਦਾ ਸਕੂਲੀ ਬੱਚਿਆਂ ਦਾ ਵੀ ਕਾਫੀ ਆਉਣਾ ਜਾਣਾ, ਤੇ ਫਿਰ ਸਕੂਲੀ ਬੱਚੇ ਬਰਸਾਤ ਦੇ ਵਿੱਚ ਕਿਵੇਂ ਆਉਂਦੇ ਜਾਂਦੇ ਆ?
ਜ਼ਿਆਦਾਤਰ ਤੇ ਵਿਚਾਰੇ ਅੱਜ ਕੱਲ੍ਹ ਛੁੱਟੀਆਂ ਕਰਕੇ ਘਰੇ ਬੈਠੇ ਦੇ ਆ, ਕਿਉਂ ਹਾਲਾਤ ਬਹੁਤ ਮਾੜੇ ਆ। ਉਧਰ ਬਿਆਸਾ ਦਰਿਆ 'ਚ ਤੁਹਾਨੂੰ ਪਤਾ ਹੀ ਹੈ ਪਾਣੀ ਦਾ ਵੀ ਪੱਧਰ ਕਾਫੀ ਹੈ। ਦੂਜੇ ਨੰਬਰ ਤੇ ਸੜਕ ਦੀ ਖਾਸਾ ਹਾਲਤ ਹੈ। ਵੇਖੋ ਕਿਸ ਤਰ੍ਹਾਂ ਬੱਸਾਂ, ਬਹੁਤ ਮਤਲਬ ਭੈੜਾ ਹਾਲ ਆ, ਮੰਦੀਆਂ ਘੜੀਆਂ ਕੀ ਕਹਿੰਦੇ ਆ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਅਸੀਂ ਤੇ ਪ੍ਰਸ਼ਾਸਨ ਤੋਂ ਇਹੋ ਹੀ ਬੇਨਤੀ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਵੀ ਹੋ ਸਕੇ ਇੱਧਰ ਇਸ ਬੇਟ ਇਲਾਕੇ ਦੀ ਵੀ ਕਿਤੇ ਸੁਣਵਾਈ ਕੀਤੀ ਜਾਵੇ। ਇੱਕ ਸੜਕੀ ਸਹਾਰਾ ਆਉਣ ਜਾਣ ਦਾ, ਜਿੱਧਰ ਲੋਕੀ ਦੂਰ ਨੇੜੇ ਜਾ ਕੇ ਮਤਲਬ ਆਪਣੇ ਅੱਗੋਂ ਗੰਨੇ ਦਾ ਵੀ ਸੀਜ਼ਨ ਚਾਲੂ ਹੋਣ ਵਾਲਾ ਜੀ।
ਉਹ ਵੀ ਬਿਲਕੁਲ ਦੱਸਿਆ ਜਾ ਰਿਹਾ ਨੁਹਾਰ ਬਦਲੀ ਜਾ ਰਹੀ ਹੈ।
ਨੁਹਾਰ ਕਿੱਥੇ ਬਦਲੀ, ਨਾ ਤੇ ਕੋਈ ਇੱਥੇ ਵੜਦਾ ਹੀ ਆ। ਆਏ ਕਿ ਲੀਡਰ ਵੀ ਉਹ ਤੋਂ ਸਿੱਧੇ ਹੀ ਹੋ ਜਾਂਦੇ ਆ, ਜਿਹੜੇ ਆਉਂਦੇ ਸਿੱਧੇ ਗੁਰਦਾਸਪੁਰ ਨੂੰ, ਇੱਧਰ ਨੂੰ ਕੋਈ ਆਉਂਦਾ ਹੀ ਨਹੀਂ। ਤੁਸੀਂ ਆਪ ਵੀ ਵੇਖੋ ਸੜਕਾਂ ਤੇ ਕਿੰਨਾ ਮਾੜਾ ਹਾਲ ਆ। ਲੋਕੀ ਸਾਈਕਲਾਂ ਵਾਲੇ ਵਿਚਾਰੇ ਉੱਥੋਂ ਤੱਕ ਜਾਂਦੇ, ਸਾਈਕਲ ਪੈਂਚਰ ਆ, Motorcycle, scooter cycle.
ਤੇ ਕਿੰਨੀ ਦੇਰ ਦੀ? ਬਿਲਕੁਲ, ਹੋਰ ਸਾਡੇ ਨਾਲ ਜੁੜੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਜਾਣਨ ਦੀ ਕੋਸ਼ਿਸ਼ ਕਰ। ਸਰ, ਕੀ ਨਾਮ ਆਪਣਾ?
ਸੁਭਾਸ਼ ਸਿੰਘ।
ਭਾਜੀ, ਕੀ ਕਹਿਣਾ ਚਾਹੋਗੇ, ਕਿੰਨੀ ਦੇਰ ਦੀ ਸਮੱਸਿਆ ਆ ਰਹੀ ਹੈ?
ਇਹ ਕੋਈ 2-3 ਸਾਲ ਦੀ ਇਦਾਂ ਹੀ ਆ ਚੱਲਣ ਡਿਆ ਕੰਮ। ਜਦੋਂ ਦੀਆਂ ਵੋਟਾਂ ਪਈਆਂ ਨਾ, ਨਵੀਂ ਸਰਕਾਰ ਆਈ ਹੈ, ਇਦਾਂ ਹੀ ਚੱਲਣ ਡਿਆ ਕੰਮ। ਕੋਈ ਨਹੀਂ ਬਣਦਾ। ਕੋਈ ਬਿਮਾਰ ਹੋ ਜੇ, ਬੜਾ ਜਾਣਾ ਔਖਾ ਜੀ, ਉਹ ਬਹੁਤ ਔਖਾ ਜਾਣਾ ਜੀ।
ਤੇ ਕਿਉਂ ਨਹੀਂ ਸਰਕਾਰ ਧਿਆਨ ਦਿੰਦੀ ਇਸ ਪਾਸੇ?
ਸੁਣਦੀ ਨਹੀਂ ਸਰਕਾਰ ਜੀ। ਵੋਟਾਂ ਲੈਣੀਆਂ, ਮੁੜ ਕੇ ਆਉਣਾ ਉਦੋਂ, ਮੁੜ ਕੇ ਲੱਭਣਾ ਨਹੀਂ ਕਿਸੇ ਨੇ। ਕੋਈ ਨਹੀਂ ਇੱਧਰ ਧਿਆਨ ਦਿੰਦਾ ਜੀ।
ਵਾਅਦੇ ਉਹ ਦਾਅਵੇ ਕੀਤੇ ਜਾਂਦੇ ਆ ਕਿ ਪਿੰਡਾਂ ਦੀ ਨੁਹਾਰ ਬਦਲੀ ਹੈ, ਕਿ ਪਿੰਡ ਸਮਾਰਟ ਪਿੰਡ ਬਣਾ ਦਿੱਤੇ ਜਾਣਗੇ, ਲੱਗਦਾ ਕੋਈ ਇੱਦਾਂ ਹੋ ਰਿਹਾ?
ਨਾ ਨਾ, ਕੁਛ ਨਹੀਂ ਹੋ ਰਿਹਾ ਜੀ। ਕੋਈ ਨੁਹਾਰ ਨਹੀਂ ਬਦਲੀ, ਉੱਥੇ ਦੀ ਉੱਥੇ ਹੀ ਆ। ਮੀਂਹ ਪਿਆ ਤੇ ਬੜਾ ਔਖਾ ਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਨੂੰ ਸੰਘਰਸ਼ ਦੀ ਜ਼ਿੰਦਗੀ ਜੀਣਾ ਪੈ ਰਿਹਾ। ਲੋਕਾਂ ਨੇ ਇਹ ਵੀ ਦੱਸਿਆ ਕਿ ਥੋੜੀ ਜਿਹੀ ਬਰਸਾਤ ਵੀ ਹੁੰਦੀ ਹੈ ਤੇ ਤਲਾਅ ਦਾ ਰੂਪ ਜਿਹੜਾ ਧਾਰਨ ਕਰ ਜਾਂਦੇ ਆ, ਲੇਕਿਨ ਪ੍ਰਸ਼ਾਸਨ ਵੱਲੋਂ ਔਰ ਕਿਸੇ ਵੱਲ ਸਰਕਾਰਾਂ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ। ਲੋਕਾਂ ਦੀ ਮੁੱਖ ਮੰਗ ਹੈ ਕਿ ਜਲਦੀ ਤੋਂ ਜਲਦੀ ਇਸ ਪਾਸੇ ਧਿਆਨ ਦਿੱਤਾ ਜਾਵੇ ਤਾਂ ਕਿ ਉਹਦੀ ਕਿਹੜੀ ਜ਼ਿੰਦਗੀ ਹੈ ਬਦਲੀ ਜਾਵੇ। ਦੇਖਦੇ ਹੋ DainikSavera ਟੀਵੀ, ਮੈਂ ਨਿਤਿਨ ਨਾਰਾਇਣ, Dinanagar.
ਭਾਈ ਗਗਨਦੀਪ ਨਾਮ ਆ ਮੇਰਾ।
ਕਿੱਥੋਂ ਰਹਿਣ ਵਾਲੇ ਹੋ?
ਰਸੂਲਪੁਰ ਬੇਟ ਤੋਂ ਭਾਈ।
ਇਹ ਕਿੱਥੋਂ ਲੈ ਕੇ ਕਿੱਥੋਂ ਤੱਕ road ਆਉਂਦਾ?
ਇਹ ਭਾਈ ਪੁਰਾਣੇ ਸ਼ਾਲੇ ਤੋਂ ਲੈ ਕੇ ਤਾਂ ਆਪਣੇ ਕਲੀਚਪੁਰ ਤੱਕ road ਜਾਂਦਾ। ਕਲੀਚਪੁਰ ਤੋਂ ਜਿਹੜਾ ਅੱਗੇ ਟੋਟਾ ਉਹ ਤਾਂ ਬਣਿਆ ਹੋਇਆ, ਠੀਕ ਹੈ ਨਾ, ਬਟ ਜਿਹੜਾ ਇਹ ਮਤਲਬ ਡਿਸਟੈਂਸ ਪੈ ਜਾਂਦਾ ਆਪਣਾ 7 ਤੋਂ 8 ਕਿਲੋਮੀਟਰ, ਇਹ road ਸਾਰਾ ਇਦਾਂ ਹੀ ਹੈਗਾ ਟੋਟਲੀ ਆਲਮੋਸਟ, ਜਿੰਨਾ ਵੀ ਮਤਲਬ ਸਾਰਾ ਟੁੱਟਿਆ ਹੋਇਆ road ਹੈ ਇਹ।
ਤੇ ਕਿਵੇਂ ਆਣਾ ਜਾਣਾ ਇੱਥੇ ਫਿਰ?
ਐਵੇਂ ਆਣਾ ਜਾਣਾ ਭਾਈ ਐਂ ਹੀ ਆ, ਜਦੋਂ ਐਮਰਜੈਂਸੀ ਹੁੰਦੀ, ਮੰਨ ਲਓ ਆਪਾਂ ਗੱਡੀ ਵੀ ਕਰਾਉਂਦੇ ਹਾਂ ਮੰਨ ਲਓ ਰੈਂਟ ਤੇ ਨਾ ਭਾਈ, ਇਹ road ਇਦਾਂ ਦਾ ਵਾ ਕਿ ਸਾਡੇ ਕੋਈ 1000 1500 ਪਿੱਛੇ ਕਰਕੇ ਆਪਣੀ ਗੱਡੀ ਨਹੀਂ ਬਣਦਾ ਵੀ 18 20 ਲੱਖ ਦੀ, ਆਲਮੋਸਟ ਮਨਾ ਹੀ ਕਰ ਦਿੰਦੇ ਆ। ਹੁਣ ਰਾਤ ਦੀ ਗੱਲ ਦਾ ਸਿਸਟਮ ਮੇਰੇ ਠੀਕ ਨਹੀਂ ਸੀਗੇ, ਇੱਥੋਂ ਮਤਲਬ ਹੁਣ ਪੁਰਾਣੇ ਸਾਲ ਤੱਕ ਜਾਂ 20 ਮਿੰਟ ਲੱਗ ਪਏ ਰਸੂਲਪੁਰ ਬੇਟ, ਟ੍ਰਿਪਲਿੰਗ ਉੱਤੋਂ ਟ੍ਰਿਪਲਿੰਗ ਸੀਗੀ ਸਾਡੀ, ਮਤਲਬ ਕਿੰਨਾ ਕੁ ਭਜਾ ਲੈਣਾ ਮੋਟਰਸਾਈਕਲ ਵੀ ਆ ਜਾਵੇ ਨਾ ਆਪਾਂ। ਬਾਕੀ ਸਰਕਾਰਾਂ ਨੂੰ ਦੇਖਣਾ ਚਾਹੀਦਾ, ਜਦੋਂ ਹੁਣ ਵੋਟਾਂ ਆਉਣ ਵਾਲੀਆਂ, ਹੁਣ ਸਾਰੇ ਇੱਥੋਂ ਮਤਲਬ ਕਿ ਆਉਣੇ ਹੈਗੇ, ਸਰਕਾਰਾਂ ਜਿੰਨੀਆਂ ਵੀ ਆਈਆਂ ਸਾਰਿਆਂ ਨੇ ਕਹਿਣਾ ਬਣਾ ਦਿੰਦੇ ਆ, ਗੱਪਾਂ ਮਾਰ ਕੇ ਚੱਲ ਜਾਣਾ, ਕਰਨਾ ਕਿਸੇ ਕੁਛ ਨਹੀਂ ਹੈਗਾ। ਮੈਂ ਪਹਿਲਾ ਪਿੰਡ ਮੇਰਾ ਦੋਵਾਲ ਸੀਗਾ, ਮੈਂ 2022 ਪਲੱਸ 2 ਪਾਸ ਆਊਟ ਕੀਤੀ ਹੈ। ਬਈ ਆਉਂਦਾ road ਇਦਾਂ ਹੀ ਆ ਜਿੱਦਾਂ ਮਤਲਬ ਅੱਜ ਦੇਖਦੇ ਪਏ ਆਪਾਂ ਇਸ ਹਾਲਾਤ 'ਚ, ਉਦਾਂ ਦਾ ਉਦਾਂ ਹੀ road ਹੈ ਅੱਜ ਵੀ, ਮਤਲਬ ਕੋਈ ਹੱਲ ਨਹੀਂ ਹੈ ਤਾਂ ਪ੍ਰਸ਼ਾਸਨ ਨੇ ਤਾਂ ਕੀਤਾ ਆ। ਬਾਕੀ ਜਦੋਂ ਐਮਰਜੈਂਸੀ ਹੁੰਦੀ ਆ, ਅੱਜ ਕੱਲ੍ਹ ਕਿਸੇ ਦੇ ਘਰ ਭਾਈ ਨਾਰਮਲੀ ਮਿਡਲ ਕਲਾਸ ਬੰਦੇ ਕੋਲ ਗੱਡੀ ਨਹੀਂ ਹੈਗੀ, ਠੀਕ ਹੈ ਨਾ, ਦੇਖਿਆ ਜਾਏ ਤਾਂ ਜੇ ਮੰਨ ਲਓ ਰੈਂਟ ਤੇ ਵੀ ਗੱਡੀ ਲੈਂਦੇ ਆ ਆਪਾਂ, ਕਿਸੇ ਕਰਾਉਂਦੇ ਆ, 1000 1500 ਪਿੱਛੇ ਕਹਿੰਦੇ ਗੱਡੀ ਨਹੀਂ ਭੰਨਣੀ ਆਪਾਂ 18 20 ਲੱਖ ਦੀ, ਠੀਕ ਹੈ ਨਾ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਇਸ road ਦਾ ਹੱਲ ਕੀਤਾ। ਬਾਰਿਸ਼ ਹੁੰਦੀ ਹੈ, ਬਹੁਤ ਔਖਾ ਤੋਂ ਲੰਘਣਾ।
ਤੇ ਫਿਰ ਕਿਵੇਂ ਲੋਕੀ ਆਉਂਦੇ ਜਾਂਦੇ ਆ ਇੱਥੇ ਫਿਰ?
ਬਸ ਭਾਈ ਇਦਾਂ ਹੀ, ਮੰਨ ਲਓ ਜ਼ਿਆਦਾ ਜੇ ਆਪਾਂ ਦੇਖਿਆ ਜਾਏ road ਦੀ ਹਾਲਤ ਖਰਾਬ ਹੋਣ ਦਾ ਕਾਰਨ ਬਈ ਟਿੱਪਰਾਂ, ਉਹ ਟੋਲ ਬਚਾਉਂਦੀਆਂ, ਮੀਰਥਲ ਵਾਲਾ ਟੋਲ, ਮਾਨਸਰ ਵਾਲਾ ਟੋਲ ਬਚਾਉਂਦੀਆਂ, ਇੱਧਰ ਆਪਣਾ Dinanagar ਵਾਲਾ ਟੋਲ ਬਚਾਉਂਦੀਆਂ ਹੈਗੀਆਂ। ਜੇ ਪਿੰਡ ਵਾਲੇ ਮੰਨ ਲਓ ਪਰਚੀ ਰੱਖਦੇ ਤਾਂ ਪ੍ਰਸ਼ਾਸਨ ਨੂੰ ਭਾਈ ਲੋੜ ਹੀ ਨਹੀਂ ਪੈਂਦੀ ਕਿ road ਦੀ ਕਾਰਵਾਈ ਕਰਦੇ। ਪਿੰਡ ਵਾਲੇ ਇੰਨਾ ਕੁ ਪੈਸਾ ਇਕੱਠਾ ਹੁੰਦਾ ਕਿ ਪਿੰਡ ਵਾਲੇ road ਕਵਰ ਕਰ ਸਕਦੇ, ਜਿੰਨੇ ਮਤਲਬ 10-15 ਪਿੰਡ ਪੈਂਦੇ ਆ। ਜੇ 200 ਰੁਪਏ ਪਰ ਪਰਚੀ ਰੱਖੀ ਜਾਏ ਤਾਂ ਬੜਾ ਵਧੀਆ, ਮਤਲਬ ਕਿ road ਦੀ ਰਿਪੇਅਰ ਵਗੈਰਾ ਹੋ ਜਾਂਦੀ ਹੈਗੀ।
ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਪਿੰਡਾਂ ਨੂੰ ਨੁਹਾਰ ਬਦਲੀ ਜਾ ਰਹੀ ਹੈ, ਲੱਗਦਾ ਕੋਈ ਇਦਾਂ ਹੋ ਰਿਹਾ?
ਨਹੀਂ ਭਾਜੀ, ਕੁਛ ਨਹੀਂ, ਹਜੇ ਫਿਲਹਾਲ ਤਾਂ ਕੁਛ ਨਹੀਂ ਹੈਗਾ। ਜਿੱਦਾਂ ਹੁਣ ਮੰਨ ਲਓ ਬੰਨ ਟੁੱਟਿਆ ਹੋਇਆ ਆਪਣਾ, 2023 ਚ ਬੰਨ ਟੁੱਟਿਆ ਹੋਇਆ, ਹੁਣ ਪਾਣੀ ਕਹਿੰਦੇ ਛੱਡ ਰਹੇ ਆ, ਹੁਣ ਮੰਨ ਲਓ ਉੱਤੇ ਮਿੱਟੀ ਪਾ ਰਹੇ ਆ, ਪਹਿਲਾਂ ਕੋਈ ਨਹੀਂ, ਉੱਥੇ ਵੀ ਕੋਈ ਨਹੀਂ ਆਇਆ, ਹੁਣ ਸਾਰੇ ਆ ਰਹੇ ਫੋਟੋਆਂ ਕਰਾਉਣ। ਪਹਿਲੇ ਤੇ ਬੀਜੇਪੀ ਆਈ ਸੀ, ਆਮ ਆਦਮੀ ਪਾਰਟੀ ਵਾਲੇ ਹੈਗੀ, ਫੋਟੋਆਂ ਕਰਾਉਣ ਆ ਰਿਹਾ, ਉੱਦਾਂ ਕੋਈ ਨਹੀਂ ਆਉਂਦਾ, ਸਿੱਧੀ ਜਿਹੀ ਗੱਲ ਹੈ।
ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨਹੀਂ ਭਾਈ ਦੇਖਿਆ ਜਾਏ, ਬੱਚੇ ਵੀ ਸਕੂਲ ਵਾਲੇ ਲੰਘਦੇ ਇੱਥੋਂ, ਠੀਕ ਹੈ ਨਾ, ਦੇਖਿਆ ਜਾਏ road ਦੇਖਿਆ ਜਾਏ ਬਹੁਤ ਮਾੜੇ ਹਾਲ ਹੈ ਇਹਦੇ, ਜਾਂ ਤਾਂ ਫਿਰ ਸਾਰੇ ਟੁੱਟ ਜਾਣ, ਬੈਟਰ ਤਾਂ ਫਿਰ ਇਹੀ ਹੈ, ਇੱਕ ਸਪੀਡ ਬੰਦਾ ਤੁਰਿਆ ਰਹੇ।
Road ਵੇਖੋ ਤੁਸੀਂ, ਇੱਥੇ ਦੇ ਮਰੀਜ਼ ਜਦੋਂ ਹਸਪੀਟਲ।